ਸੋ ਦਸਵਾਂ ਅੰਤਰਰਾਸ਼ਟਰੀ ਯੋਗ ਦਿਵਸ ਹੈ, ਕਰੋ ਯੋਗ ਰਹੋ ਨਿਰੋਗ, ਪੂਰਾ ਦੇਸ਼ ਮਨਾ ਰਿਹਾ ਹੈ ਯੋਗ ਦਿਹਾੜਾ। ਦੱਸ ਦਈਏ ਕਿ ਯੋਗ ਹੀ ਫਿਟ ਰਹਿਣ ਦਾ ਮੰਤਰ ਹੈ, ਜਿੱਥੇ ਕਿ ਬੜੇ ਉਤਸ਼ਾਹ ਦੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ। ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਸ਼ਹਿਰ ਦੀਆਂ ਪਟਿਆਲਾ, ਬਠਿੰਡਾ, ਧੂਰੀ, ਜਲੰਧਰ, ਨਵਾਂ ਸ਼ਹਿਰ, amritsar, ਫਿਰੋਜ਼ਪੁਰ, ਬਰਨਾਲਾ। ਸੋ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਜ਼ਿੰਦਗੀ ਦੇ ਵਿੱਚ ਨਵੀਂ ਊਰਜਾ ਭਰਨ ਦੇ ਲਈ ਜਿਹੜਾ ਕਿ ਯੋਗ ਕੀਤਾ ਜਾ ਰਿਹਾ, ਕਰੋ ਯੋਗ ਰਹੋ ਨਿਰੋਗ। ਸੋ ਜਿਹੜਾ ਕਿ ਦਸਵਾਂ ਅੰਤਰਰਾਸ਼ਟਰੀ ਯੋਗ ਦਿਵਸ ਹੈ, ਜਿੱਥੇ ਕਿ ਇਹ ਦਿਹਾੜਾ ਬੇਹੱਦ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਲੋਕਾਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ, ਜਿਹੜਾ ਕਿ ਤੁਹਾਨੂੰ ਜਿਹੜਾ ਕਿ ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਵੀ, ਜਿਹੜੇ ਕਿ ਲੋਕ ਨੇ Yoga ਕਰਦੇ ਹੋਏ ਦਿਖਾਈ ਦੇ ਰਹੇ ਨੇ। ਸੋ ਪਟਿਆਲਾ ਦੇ ਵਿੱਚ ਵੀ ਜਿਹੜਾ ਕਿ ਯੋਗ ਕੀਤਾ ਜਾ ਰਿਹਾ, ਬਠਿੰਡਾ, ਧੂਰੀ ਦੇ ਧੂਰੀ, ਜਲੰਧਰ, ਨਵਾਂ ਸ਼ਹਿਰ, amritsar, ਫਿਰੋਜ਼ਪੁਰ ਤੇ ਬਰਨਾਲਾ। ਸੋ ਲੋਕਾਂ ਦੇ ਵਿੱਚ ਬੜਾ ਹੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਸੋ ਕਰੋ ਯੋਗ ਰਹੋ ਨਿਰੋਗ। ਸੋ ਲੋਕਾਂ ਨੂੰ ਵੀ ਜਿਹੜੇ ਕਿ ਅਪੀਲ ਕੀਤੀ ਜਾ ਰਹੀ ਕਿ ਵੱਧ ਤੋਂ ਵੱਧ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਕਿ ਯੋਗ ਨੂੰ ਹਰ ਕਿਸੇ ਨੂੰ ਅਪਣਾਉਣਾ ਚਾਹੀਦਾ ਹੈ, ਤਾਂ ਜੋ ਤੁਹਾਡਾ ਸਰੀਰ ਮਾਨਸਿਕ ਅਤੇ ਸਰੀਰਕ ਤੌਰ ਤੇ ਜਿਹੜਾ ਕਿ ਤੰਦਰੁਸਤ ਰਹੇ। ਸੋ ਪੂਰਾ ਦੇਸ਼ ਜਿਹੜਾ ਕਿ ਬੜੇ ਉਤਸ਼ਾਹ ਦੇ ਨਾਲ ਇਹ ਦਿਹਾੜਾ ਮਨਾ ਰਿਹਾ ਹੈ।
Good morning. I am Doctor Manisha Singla, Ayurvedic Medical Officer, Patiala. आज हमने इक्कीस जून दो हज़ार चौबीस को tenth international yoga day celebrate किया है पोलो ग्राउंड पटियाला में। इस बार की Yoga थीम है yoga for self and society. यहाँ पर बहुत अच्छा मौसम था और बहुत सारे डिग्नेटरीज आए थे। यहाँ पर सबसे पहले एक म्यूजिकल Yoga टीम जो सीएम की योगशाला के द्वारा किड्स द्वारा परफॉर्म की गई थी, वो हुआ। फिर Yoga प्रोटोकॉल टीम परफॉर्म किया गया था हमारी टीम की तरफ से और उसके बाद musical yoga by Mister Satwinder Singh ji perform किया ने परफॉर्म किया था, जो कि बहुत अच्छा रहा। Yoga हमारे लिए सिर्फ एक फिजिकल एक्सरसाइज नहीं है, ये एक ब्रीदिंग प्रैक्टिस, एक इमोशनल, फिजिकल, स्पिरिचुअल सभी Health को कंबाइन करने के लिए किया जाता है। Yoga for self and society का ये है कि हमने Yoga अपने लिए भी करना है और अगर हम खुद हेल्दी रहेंगे तो सोसाइटी भी हेल्दी रहेगी। हमारे डिपार्टमेंट की तरफ से डिस्ट्रिक्ट आयुर्वेद एंड यूनानी ऑफिसर, साथ में डिस्ट्रिक्ट एडमिनिस्ट्रेशन पटियाला की तरफ से ये पूरा इवेंट ऑर्गेनाइज हुआ था, जिसमें अराउंड वन थाउजेंड लोगों ने पार्टिसिपेट किया था। हमारे यहाँ पर पिछले दो मंथ से यो, इंटरनेशनल yoga day की तैयारियां चल रही हैं, जिसमें live YouTube sessions morning and evening Directorate of Ayurveda Punjab की तरफ से लिए जा रहे थे। Plus every Ayush Health and Wellness Centre में Yoga के जो क्लासेस हैं, वो एवरी डे ली जा रही हैं।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਜਸਪ੍ਰੀਤ ਕੌਰ, ਆਯੁਰਵੈਦਿਕ ਮੈਡੀਕਲ ਆਫੀਸਰ, ਪਟਿਆਲਾ। ਅੱਜ ਇੰਟਰਨੈਸ਼ਨਲ Yoga day ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ Yoga ਸਿਰਫ ਇੱਕ ਦਿਨ ਨਹੀਂ ਪ੍ਰੈਕਟਿਸ ਲਈ ਨਹੀਂ ਹੈਗਾ। ਇਸ ਨੂੰ ਤੁਸੀਂ ਆਪਣੀ ਦਿਨਚਰਿਆ 'ਚ ਐਡ ਕਰੋ। ਜਦੋਂ ਟਾਈਮ ਮਿਲਦਾ ਹੈ, ਸਵੇਰੇ ਤੇ ਸ਼ਾਮ ਨੂੰ ਜ਼ਰੂਰ ਕਰੋ। ਇਹਦੇ ਨਾਲ ਤੁਸੀਂ ਨਿਰੋਗ ਰਹਿ ਸਕਦੇ ਹੋ। ਜਿੰਨੇ ਕੀਤਾ ਯੋਗ, ਉਹ ਕਦੀ ਨਾ ਹੋਇਆ ਰੋਗਗ੍ਰਸਤ ਔਰ ਰਿਹਾ ਨਿਰੋਗ।
अ, मेरा नाम डॉक्टर पूजा अरोड़ा है और आज की yoga की इस सुबह में आप देख ही सकते हैं कि कितना हमने आनंद जो है वो प्राप्त किया है। अ, जैसे कि कहा जाता है कि योग न केवल शरीर को शुद्धि करता है, शरीर को स्वस्थ रखता है, ये मन को भी स्वस्थ रखता है। तो हम आपसे अनुरोध करते हैं डिस्ट्रिक्ट आयुर्वेदिक यूनानी ऑफिसर पटियाला की टीम की तरफ से कि योग अपनाएं और अपने जीवन को स्वस्थ बनाएं। धन्यवाद।
ਇਹ ਇੰਟਰਨੈਸ਼ਨਲ Yoga ਦਿਵਸ ਦੇ ਉਪਲਕਸ਼ ਵਿੱਚ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਵੀ ਆਪਣਾ ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਯੋਗਦਾਨ ਪਾਏ ਗਏ ਨੇ। ਹਰ ਜਗ੍ਹਾ ਤੇ ਜਿੱਥੇ ਵੀ ਉਹਨਾਂ ਨੂੰ ਉਪਯੁਕਤ ਸਥਾਨ ਮਿਲੇ, ਚਾਹੇ ਉਹ ਬਾਹਰ ਪਾਰਕਾਂ ਵਿੱਚ ਜਾਂ ਸਤਸੰਗ ਭਵਨਾਂ ਵਿੱਚ, ਸਾਰੇ ਸ਼ਰਧਾਲੂਆਂ ਨੇ ਇਸ ਪ੍ਰੋਗਰਾਮ ਨੂੰ ਬੜੇ ਉਤਸ਼ਾਹ ਦੇ ਨਾਲ ਨਿਭਾਇਆ ਹੈ। ਇਸ ਦਾ ਮਕਸਦ ਇਹੀ ਹੈ ਕਿ ਜਿੱਥੇ ਸਾਡਾ ਤਨ ਵੀ ਤੰਦਰੁਸਤ ਰਹੇ, ਉੱਥੇ ਨਾਲ ਨਾਲ ਮਹਾਂਪੁਰਸ਼ਾਂ ਦੇ ਬਚਨ ਸ਼ਰਵਣ ਕਰਕੇ ਮਨ ਨੂੰ ਵੀ ਤੰਦਰੁਸਤ ਕਰਨਾ ਹੁੰਦਾ ਹੈ, ਤਾਂ ਕਿ ਜੋ ਜੀਵਨ ਦਾ ਪੂਰਾ ਆਨੰਦ ਜੋ ਹੈ ਹਰ ਮਾਨਵ ਪ੍ਰਾਪਤ ਕਰ ਸਕੇ। ਤੋ ਇਸ ਮੌਕੇ ਤੇ ਸਾਡੇ Yoga ਟੀਚਰ ਬੇਟੀ ਅਨੂ ਗੋਇਲ ਜੀ ਨੇ ਬਹੁਤ ਸੁੰਦਰ ਢੰਗ ਨਾਲ ਸਾਨੂੰ ਜੋ ਹੈ ਇਹ ਅੱਜ Yoga ਦੇ ਮਹੱਤਵ ਤੋਂ ਜਾਣੂ ਕਰਾਇਆ ਹੈ। ਬਹੁਤ ਸੁੰਦਰ ਐਕਸਰਸਾਈਜ਼ਾਂ ਕੀਤੀਆਂ ਨੇ ਔਰ ਇੰਝ ਲੱਗਦਾ ਹੈ ਬਾਡੀ ਹਲਕੀ ਫੁਲਕੀ ਹੋ ਜਾਂਦੀ ਹੈ। ਤੋ ਇਹ ਜੋ ਯੋਗ ਦਾ ਮਕਸਦ ਹੀ ਹੈ ਜੋੜਨਾ, ਇਸ ਆਤਮਾ ਨੂੰ, ਮਨ ਨੂੰ ਇਸ ਮਾਲਕ ਦੇ ਨਾਲ, ਪ੍ਰਭੂ ਪ੍ਰਮਾਤਮਾ ਜੋੜਨਾ, ਜਿਹੜਾ ਸਾਡਾ ਸਾਰਿਆਂ ਦਾ ਮੂਲ ਹੈ। ਔਰ ਉਹੀ ਵਿਚਾਰ ਵੀ ਮਹਾਂਪੁਰਸ਼ ਆਪਣੇ ਸੰਗਤਾਂ ਵਿੱਚ, ਆਪਣੇ ਪ੍ਰਵਚਨਾਂ ਦੇ ਵਿੱਚ ਸਾਨੂੰ ਸਾਰਿਆਂ ਦਾ ਮਾਰਗਦਰਸ਼ਨ ਕਰਦੇ ਨੇ ਕਿ ਐ ਇਨਸਾਨ, ਤੂੰ ਵੀ ਆਪਣੇ ਮੂਲ ਦੇ ਨਾਲ ਵੀ ਤੇਰਾ ਯੋਗ ਹੋ ਜਾਣਾ ਚਾਹੀਦਾ ਹੈ, ਤਾਂ ਕਿ ਤੇਰੀ ਆਤਮਾ, ਤੇਰਾ ਮਨ ਵੀ ਤੰਦਰੁਸਤ ਰਹੇਗਾ। ਔਰ ਜਦ ਇਹ ਯੋਗ ਕਰਦੇ ਹਾਂ ਸਰੀਰ ਦਾ, ਇਸ ਨਾਲ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਹੈ ਔਰ ਦੋਨੋਂ ਹੀ ਤੰਦਰੁਸਤ ਰਹਿਣ ਤਦੇ ਜੀਵਨ ਦਾ ਆਨੰਦ ਹੈ। ਅਗਰ ਸਰੀਰ ਕਰਕੇ ਕੋਈ ਜ਼ਿਆਦਾ ਤਾਕਤਵਰ ਹੈ ਲੇਕਿਨ ਮਾਨਸਿਕ ਤੌਰ ਤੇ ਡਿਪਰੈਸ਼ਨ ਵਿੱਚ ਹੈ, ਤੇ ਉਹ ਜੀਵਨ ਦਾ ਆਨੰਦ ਨਹੀਂ ਪ੍ਰਾਪਤ ਕਰ ਸਕਦਾ ਹੈ। ਤੋ ਤੰਦਰੁਸਤੀ ਦੋਨਾਂ ਦੀ ਚਾਹੀਦੀ ਹੈ, ਤਨ ਦੀ ਵੀ ਔਰ ਮਨ ਦੀ ਵੀ। ਤੋ ਯੋਗ ਜੋ ਹੈ ਇਹ ਇੱਕ ਬਹੁਤ ਅੱਛਾ ਸਾਧਨ ਹੈ, ਜਿਸ ਦੇ ਵਿੱਚ ਤਨ ਵੀ ਔਰ ਮਨ ਵੀ ਔਰ ਜੋ ਆਤਮਿਕ ਇੱਕ ਐਸਾ ਰਿਸ਼ਤਾ ਜੁੜ ਜਾਂਦਾ ਹੈ। ਤੋ ਇਸ ਮੌਕੇ ਦੇ ਉੱਤੇ ਸਾਡੇ ਸਾਰੇ ਹੀ ਲੋਕਲ ਸਾਧ ਸੰਗਤ ਨੇ ਭਾਗ ਲਿੱਤਾ ਹੈ। ਸਾਰਿਆਂ ਦਾ ਹੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਸਾਡੇ ਸੰਯੋਜਕ ਮਹਾਤਮਾ ਆਦਰਸ਼ ਮੋਹਨ ਜੀ ਨੇ ਬਹੁਤ ਕਿਰਪਾ ਕਰਕੇ ਇਹ ਸਾਰੀ ਵਿਵਸਥਾ ਕੀਤੀ ਹੈ। ਸਾਰੇ ਅਧਿਕਾਰੀਆਂ ਨੇ, ਸੇਵਾ ਦਲ ਦੇ ਨੌਜਵਾਨਾਂ ਨੇ ਵਿਵਸਥਾ ਕੀਤੀ ਹੈ। ਸਾਰਿਆਂ ਦਾ ਹੀ ਬਹੁਤ ਬਹੁਤ ਸ਼ੁਕਰਾਨਾ ਹੈ। ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ।
ਤੋਂ ਪਹਿਲਾਂ ਤਾਂ ਮੈਂ ਦਸਵੇਂ ਅੰਤਰਰਾਸ਼ਟਰੀ ਯੋਗ ਦਿਵਸ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਤੇ ਇਸ ਤੋਂ ਇਲਾਵਾ ਮੈਂ ਤਾਂ ਇਹ ਵੀ ਕਹਿਣਾ ਚਾਹੁੰਦਾ ਹਾਂ ਕਿ ਜੋ ਕਿ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਹੈਗਾ, ਇਹ ਸਿਰਫ ਅੱਜ ਦਾ ਦਿਨ ਹੀ ਨਹੀਂ ਮਨਾਉਣਾ ਹੈਗਾ, ਆਪਾਂ ਨੇ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ ਮਨਾਉਣਾ ਹੈਗਾ। ਕਿਉਂ? ਕਿਉਂਕਿ ਯੋਗ ਨੂੰ ਅਪਣਾ ਕੇ ਲੱਖਾਂ ਲੋਕ ਬਿਮਾਰੀਆਂ ਤੋਂ ਮੁਕਤ ਹੋ ਰਹੇ ਹੈਗੇ ਨੇ, ਡਿਪਰੈਸ਼ਨ, ਮੋਟਾਪਾ, ਸ਼ੂਗਰ, ਜਾਣੇ ਅਣਜਾਣੇ ਅਨੇਕਾਂ ਰੋਗਾਂ ਤੋਂ ਮੁਕਤ ਹੋ ਰਹੇ ਹੈਗੇ ਨੇ ਤੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ ਹੈਗੇ ਨੇ। ਅਗਰ ਆਪਾਂ ਵੀ ਇਹ ਪ੍ਰਣ ਕਰੀਏ ਅੱਜ ਦੇ ਦਿਨ, ਅੱਜ ਦੇ ਸ਼ੁਭ ਮੌਕੇ ਤੇ, ਸ਼ੁਭ ਦਿਹਾੜੇ ਉੱਤੇ ਅਗਰ ਆਪਾਂ ਪ੍ਰਣ ਕਰੀਏ ਕਿ ਆਪਾਂ ਯੋਗ ਨੂੰ ਅਪਣਾਈਏ, ਤਾਂ ਆਪਾਂ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਤੋਂ ਬਚ ਸਕਦੇ ਹੈਗੇ ਹਾਂ। ਆਪਣੇ ਜੀਵਨ ਨੂੰ, ਆਪਣੀ ਲਾਈਫ ਸਟਾਈਲ ਨੂੰ ਮਤਲਬ ਬਹੁਤ ਹੀ ਡਿਸਪਲਿਨ ਤਰੀਕੇ ਨਾਲ, ਸ਼ੁੱਧ ਤਰੀਕੇ ਨਾਲ, ਔਰਗੈਨਿਕ ਤਰੀਕੇ ਨਾਲ ਅਪਣਾ ਕੇ ਸਵਸਥ ਰਹਿ ਸਕਦੇ ਹੈਗੇ ਆ ਤੇ ਲੰਬਾ ਜੀਵਨ, ਸਵਸਥ ਜੀਵਨ, ਖੁਸ਼ੀ ਵਾਲਾ ਜੀਵਨ ਬਤੀਤ ਕਰ ਸਕਦੇ ਹੈਗੇ ਆ। ਸਰ, ਸੀਐਮ ਯੋਗਸ਼ਾਲਾ ਨਾਲ ਬਹੁਤ ਪ੍ਰਭਾਵ ਪਿਆ ਹੈਗਾ। ਜਿਹੜੇ ਲੋਕ ਪਹਿਲਾਂ ਬਿਲਕੁਲ ਯੋਗ ਬਾਰੇ ਜਾਣਦੇ ਵੀ ਨਹੀਂ ਹੈਗੇ ਸੀਗੇ, ਉਹਨਾਂ ਨੂੰ ਵੀ ਹੁਣ ਯੋਗ ਬਾਰੇ ਪਤਾ ਲੱਗਣ ਲੱਗ ਗਿਆ। ਉਹ ਵੀ ਹੁਣ ਉੱਠ ਗਏ ਹੈਗੇ ਨੇ, ਯੋਗ ਨੂੰ ਅਪਣਾ ਰਹੇ ਹੈਗੇ ਨੇ, ਤੰਦਰੁਸਤ ਰਹਿ- ਹੋ ਰਹੇ ਹੈਗੇ ਨੇ ਤੇ ਬਾਕੀਆਂ ਨੂੰ ਵੀ ਸੁਨੇਹਾ ਲਗਾ ਰਹੇ ਹੈਗੇ ਨੇ ਵੀ ਤੁਸੀਂ ਵੀ ਯੋਗ ਕਰੋ ਤੇ ਤੰਦਰੁਸਤ ਰਹੋ।
ਇਸ ਨਾਲ ਧੰਨਵਾਦ ਕਰਦੇ ਹਾਂ ਤੁਸੀਂ ਸੀਐਮ ਸਾਹਿਬ ਦਾ?
ਹਾਂਜੀ, ਅਸੀਂ ਪੰਜਾਬ ਸਰਕਾਰ ਦਾ, ਸੀਐਮ ਸਾਹਿਬ ਦਾ, ਸਮੂਹ ਅਧਿਕਾਰੀ ਸਾਹਿਬਾਨ ਦਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹਦੇ ਨਾਲ ਕਿ ਇਹ ਬਹੁਤ ਵਧੀਆ ਉਪਰਾਲਾ ਹੈਗਾ ਹੈ। ਮਤਲਬ ਹਰ ਕੈਟਾਗਰੀ ਦਾ ਲੋਕ, ਅ, ਛੋਟੇ, ਵੱਡੇ, ਬਜ਼ੁਰਗ ਸਾਰੇ ਇਸ ਨੂੰ ਅਪਣਾ ਰਹੇ ਹੈਗੇ ਨੇ ਤੇ ਰੋਗ ਮੁਕਤ ਹੋ ਕੇ ਆਪਣਾ ਜੀਵਨ ਅੱਛਾ ਬਤੀਤ ਕਰ ਰਹੇ ਹੈਗੇ ਨੇ।
ਕਿੰਨੇ
ਅਸਲ 'ਚ ਕੀ ਹੈ, ਇੱਕ ਤੰਦਰੁਸਤ ਮਨੁੱਖ ਜਿਹੜਾ ਆ ਉਹ ਇੱਕ ਦੇਸ਼ ਦੇ ਵਧੀਆ ਦੇਸ਼ ਦਾ ਆਧਾਰ ਬਣਦਾ। ਇੱਕ ਮਜ਼ਬੂਤ ਦੇਸ਼ ਉਹੀ ਹੋ ਸਕਦਾ ਜਿਸ ਦੇ ਨਾਗਰਿਕ ਤੰਦਰੁਸਤ ਹੋਣ। ਤੰਦਰੁਸਤੀ ਲਈ, ਸਿਹਤਮੰਦ ਸਮਾਜ ਦੀ ਸਿਰਜਣਾ ਲਈ ਯੋਗ ਅਤੀ ਜ਼ਰੂਰੀ ਹੈ। ਜਿਹੜੀ ਪੌਸ਼ਟਿਕ ਖੁਰਾਕ ਹੈ ਉਹ ਸਾਨੂੰ ਸਿਹਤਮੰਦ ਨਹੀਂ ਬਣਾਉਂਦੀ, ਖੁਰਾਕ ਨੂੰ ਪਚਾਉਣ ਲਈ ਇਹ ਜ਼ਰੂਰੀ ਹੈ Yoga. Yoga ਅੱਜ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਭਾਰਤ ਦੇ ਵਿੱਚ ਯੋਗੀਆਂ ਨੇ ਜਦੋਂ ਇਹ Yoga ਕਰਾਉਣਾ ਸ਼ੁਰੂ ਕੀਤਾ ਤਾਂ ਉਸ ਵੇਲੇ ਇਹ ਲੱਗਦਾ ਨਹੀਂ ਸੀ ਕਿ ਮਨੁੱਖ ਇਹਨੂੰ ਅਪਣਾ ਲਊਗਾ। ਅੱਜ ਸਾਰੇ ਸੰਸਾਰ ਦੇ ਵਿੱਚ yoga day ਮਨਾਇਆ ਜਾ ਰਿਹਾ।